ਨਜ਼ਰ ਦਾ ਇੱਕ ਬੜਾ ਵੱਡਾ ਪਾਰਟ ਆ। ਐਂਡ ਤੁਸੀਂ ਹੈਰਾਨ ਹੋਵੋਗੇ ਵੀ ਨਜ਼ਰ ਇਕੱਲੀ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਜਾਂ ਗੁਆਂਢੀਆਂ ਦੀ ਨਹੀਂ ਲੱਗਦੀ, ਆਪਣੀ ਵੀ ਲੱਗ ਜਾਂਦੀ ਹੈ।
ਜੀ।
ਕਈ ਵਾਰੀ ਜਦੋਂ ਅਸੀਂ ਬੜਾ ਸਕਸੈਸ ਪਾ ਰਹੇ ਹੁੰਦੇ ਆ, ਬੜੇ ਖੁਸ਼ ਹੁੰਦੇ ਆ, ਬੜੀ ਵੱਡੀ ਅਚੀਵਮੈਂਟ ਕੋਈ ਪਾ ਲੈਂਦੇ, ਐਂਡ ਮੈਂ ਆਪਣਾ ਮਤਲਬ ਆਪਣੀ ਨਜ਼ਰ ਹੀ ਸਾਡੀ ਨਜ਼ਰ ਸਾਨੂੰ ਪਲਟ ਕੇ ਆਉਂਦੀ ਹੈ, ਸਾਡੀ ਨਜ਼ਰ ਹੀ ਸਾਡੇ ਕੰਮ ਨੂੰ ਖਾ ਜਾਂਦੀ ਹੈ।
ਜੀ। ਜੀ।
ਬੱਚਾ ਜਿਹੜਾ ਪਿਓਰ ਸੋਲ ਆ ਨਾ, ਉਹਨੂੰ ਸਭ ਕੁਝ ਨਜ਼ਰ ਆ ਰਿਹਾ ਹੁੰਦਾ, ਉਹਨੂੰ ਨੈਗੇਟਿਵਿਟੀ ਵੀ ਨਜ਼ਰ ਆਉਂਦੀ ਆ, ਉਹਨੂੰ ਸਭ ਕੁਝ ਨਜ਼ਰ ਆਉਂਦਾ ਵਾ।
ਜੀ। ਓਕੇ।
ਵੀ ਚੱਲਦਾ ਭਲਾ ਬਿਜ਼ਨਸ ਰੁਕ ਜਾਂਦਾ ਆ, ਹੈ ਨਾ, ਕੋਈ ਇਨਸਾਨ ਡਿਪਰੈਸ਼ਨ 'ਚ ਵੀ ਜਾ ਸਕਦਾ।
Ruhani Rahat.
ਕਿ ਅੱਜ ਕੱਲ੍ਹ ਇੱਕ ਕਾਮਨ ਕੁਐਸਚਨ ਹੈ ਕਿ ਨਜ਼ਰ ਲੱਗ ਗਈ ਹੈ, ਕਿ ਮੈਨੂੰ ਇਹਦੀ ਨਜ਼ਰ ਲੱਗ ਗਈ ਹੈ, ਰਿਸ਼ਤੇਦਾਰਾਂ ਨੇ ਨਜ਼ਰ ਲਗਾਤੀ ਹੈ, ਦੋਸਤਾਂ ਨੇ ਲਗਾਤੀ ਨਜ਼ਰ, ਤੇ ਇਸ ਕਨਸੈਪਟ ਬਾਰੇ ਥੋੜਾ ਜਿਹਾ ਕਲੈਰਿਟੀ ਦਿਓ ਆਡੀਅੰਸ ਨੂੰ।
ਨਜ਼ਰ ਮਤਲਬ ਇੱਕ ਬੜਾ ਵੱਡਾ ਫੈਕਟ ਹੈ ਸਾਡੇ ਵਿੱਚ ਵੀ ਜ਼ਰੂਰੀ ਨਹੀਂ ਵੀ ਹਰ ਜਗ੍ਹਾ ਦੇ ਉੱਤੇ ਨੈਗੇਟਿਵਿਟੀ ਹੀ ਕੰਮ ਕਰਦੀ।
ਜੀ।
ਨਜ਼ਰ ਕਹਿੰਦੇ ਪੱਥਰ ਵੀ ਪਾੜ ਦਿੰਦੀ ਹੈ। ਨਜ਼ਰ ਦਾ ਇੱਕ ਬੜਾ ਵੱਡਾ ਪਾਰਟ ਆ। ਐਂਡ ਤੁਸੀਂ ਹੈਰਾਨ ਹੋਵੋਗੇ ਵੀ ਨਜ਼ਰ ਇਕੱਲੀ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਜਾਂ ਗੁਆਂਢੀਆਂ ਦੀ ਨਹੀਂ ਲੱਗਦੀ, ਆਪਣੀ ਵੀ ਲੱਗ ਜਾਂਦੀ ਹੈ। ਹਾਂ, ਕਈ ਵਾਰੀ ਜਦੋਂ ਅਸੀਂ ਬੜਾ ਸਕਸੈਸ ਪਾ ਰਹੇ ਹੁੰਦੇ ਹਾਂ, ਬੜੇ ਖੁਸ਼ ਹੁੰਦੇ ਹਾਂ, ਬੜੀ ਵੱਡੀ ਅਚੀਵਮੈਂਟ ਕੋਈ ਪਾ ਲੈਂਦੇ, ਐਂਡ ਮੈਂ ਆਪਣਾ ਮਤਲਬ ਆਪਣੀ ਨਜ਼ਰ ਹੀ ਸਾਡੀ ਨਜ਼ਰ ਸਾਨੂੰ ਪਲਟ ਕੇ ਆਉਂਦੀ ਹੈ, ਸਾਡੀ ਨਜ਼ਰ ਹੀ ਸਾਡੇ ਕੰਮ ਨੂੰ ਖਾ ਜਾਂਦੀ ਹੈ।
ਅੱਛਾ, ਆਪਣੀ ਖੁਦ ਦੀ ਵੀ ਲੱਗ ਸਕਦੀ।
ਖੁਦ ਦੀ ਨਜ਼ਰ ਵੀ ਲੱਗ ਜਾਂਦੀ ਹੈ, ਹੈ ਨਾ। ਜਿਹੜੀ ਮਾਂ ਮਤਲਬ ਤੁਹਾਨੂੰ ਇੰਨਾ ਪਿਆਰ ਕਰਦੀ ਆ, ਦਿਨ ਰਾਤ ਤੁਹਾਡੇ ਲਈ ਦੁਆਵਾਂ ਮੰਗਦੀ ਹੈ, ਹੈ ਨਾ, ਤੇ ਮਤਲਬ ਇੱਥੋਂ ਤੱਕ ਕਿ ਮਾਂ ਦੀ ਨਜ਼ਰ ਵੀ ਲੱਗ ਜਾਂਦੀ ਹੈ।
ਜੀ।
ਐਂਡ ਉਹਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਮੇਰੀ ਨਜ਼ਰ ਲੱਗ ਗਈ। ਸਾਡੇ ਮਾਂ ਬਾਪ, ਸਾਡੇ ਬ੍ਰਦਰ ਸਿਸਟਰ ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਆ, ਸਾਡੇ ਕਰੀਬ ਰਹਿੰਦੇ ਆ, ਉਹਨਾਂ ਦੀ ਵੀ ਨਜ਼ਰ ਲੱਗ ਜਾਂਦੀ ਹੈ। ਸੋ ਜ਼ਰੂਰੀ ਨਹੀਂ ਆ ਕਿ ਇੱਕ ਸਟ੍ਰੇਂਜਰ ਹੀ ਸਾਨੂੰ ਨਜ਼ਰ ਲਾਊਗਾ, ਹੈ ਨਾ, ਨਜ਼ਰ ਉਹਨਾਂ ਦੀ ਵੀ ਲੱਗ ਜਾਂਦੀ ਆ। ਸੋ ਨਜ਼ਰ ਦਾ ਵੀ ਇੱਕ ਟਰੀਟਮੈਂਟਸ ਨੇ ਵੀ ਕਿੱਦਾਂ ਉਹਨੂੰ ਕਿਉਰ ਕਰਨਾ ਵਾ, ਕਾਫੀ ਤਰੀਕੇ ਆ। ਜਿੱਦਾਂ ਇੱਕ ਛੋਟਾ ਬੱਚਾ ਬਾਰ-ਬਾਰ ਰੋਈ ਜਾ ਰਿਹਾ, ਹੈ ਨਾ, ਤੁਸੀਂ ਉਹਨੂੰ ਕਹਿ ਰਹੇ ਹੋ ਵੀ ਇਹਨੂੰ ਸ਼ਾਇਦ ਪੇਟ ਦਰਦ ਆ, ਹੈ ਨਾ, ਬਟ ਉਹ ਇੱਕ ਪਿਓਰ ਸੋਲ ਆ, ਠੀਕ ਆ ਨਾ। ਉਹਨੂੰ ਮਤਲਬ ਇੱਕ ਸਾਲ ਤੱਕ ਇਨਸਾਨ ਜਿਹੜਾ ਬੱਚਾ ਹੁੰਦਾ ਨਾ, ਉਹ ਪਿਓਰ ਸੋਲ ਹੁੰਦੀ ਹੈ, ਉਹਦਾ ਦਸਵਾਂ ਦੁਆਰ ਖੁੱਲ੍ਹਾ ਹੁੰਦਾ, ਠੀਕ ਹੈ ਨਾ। ਤੇ ਹੌਲੀ ਹੌਲੀ ਕਰਕੇ ਉਹ ਇੱਕ ਸਾਲ ਦੇ ਅੰਦਰ ਅੰਦਰ ਫਿਰ ਉਹ ਦੁਆਰ ਬੰਦ ਹੁੰਦਾ ਜਾਂਦਾ ਤੇ ਸਿਰਫ ਹਲਕਾ ਜਿਹਾ ਰਹਿ ਜਾਂਦਾ, ਜਸਟ ਇੰਨਾ ਕੁ ਰਹਿ ਜਾਂਦਾ। ਇੱਕ ਸਾਲ ਤੋਂ ਬਾਅਦ ਸਾਰਾ ਬੰਦ ਹੋ ਜਾਂਦਾ, ਸਿਰਫ ਇੰਨਾ ਕੁ ਖੁੱਲ੍ਹਾ ਰਹਿੰਦਾ, ਜਸਟ ਹਲਕਾ ਜਿਹਾ ਨਾ। ਉਹ ਬਾਅਦ ਵਿੱਚ ਜਿਹੜੇ ਮੈਡੀਟੇਸ਼ਨ ਕਰਦੇ ਆ, ਉਹ ਜੁੜਦੇ ਆ ਸਾਧਨਾ, ਸਿਮਰਨ ਸਾਧਨਾ ਦੇ ਨਾਲ ਜੁੜਦੇ, ਫਿਰ ਉਹ ਦੁਆਰ ਫਿਰ ਤੋਂ ਦਸਵਾਂ ਦੁਆਰ ਓਪਨ ਹੁੰਦਾ, ਠੀਕ ਹੈ ਨਾ। ਸੋ ਨਜ਼ਰ ਇੱਕ ਬੜਾ ਵੱਡਾ ਪਾਰਟ ਹੈ। ਉਸ ਬੱਚਾ ਜਿਹੜਾ ਪਿਓਰ ਸੋਲ ਆ ਨਾ, ਉਹਨੂੰ ਸਭ ਕੁਝ ਨਜ਼ਰ ਆ ਰਿਹਾ ਹੁੰਦਾ, ਉਹਨੂੰ ਨੈਗੇਟਿਵਿਟੀ ਵੀ ਨਜ਼ਰ ਆਉਂਦੀ ਆ, ਉਹਨੂੰ ਸਭ ਕੁਝ ਨਜ਼ਰ ਆਉਂਦਾ ਵਾ, ਹੈ ਨਾ। ਤੇ ਨਜ਼ਰ ਦਾ ਵੀ ਇੱਕ ਟਰੀਟਮੈਂਟ ਆ ਕੁਛ, ਮਤਲਬ ਜਿਵੇਂ ਆਪਾਂ ਕਿਉਰ ਕਰ ਸਕਦੇ ਹਾਂ, ਲਾਲ ਡੰਡੀ ਵਾਲੀਆਂ ਮਿਰਚਾਂ ਲੈ ਲਈਆਂ, ਹੈ ਨਾ, ਉਹ ਬੱਚੇ ਦੇ ਸਿਰ ਤੋਂ ਮਾਰ ਲਈਆਂ, ਫਿਟਕਰੀ ਦੇ ਨਾਲ ਵੀ ਉਹਦਾ ਉਪਾਅ ਹੋ ਸਕਦਾ ਹੈ ਨਜ਼ਰ ਦਾ। ਇਹ ਛੋਟੇ ਛੋਟੇ ਟਰੀਟਮੈਂਟ ਆ।
ਤੇ ਸੋ ਨਜ਼ਰ ਦੋਸ਼ ਵੀ ਇੱਕ ਬੜਾ ਵੱਡਾ ਫੈਕਟ ਆ ਵੀ ਚੱਲਦਾ ਭਲਾ ਬਿਜ਼ਨਸ ਰੁਕ ਜਾਂਦਾ ਹੈ, ਹੈ ਨਾ, ਕੋਈ ਇਨਸਾਨ ਡਿਪਰੈਸ਼ਨ 'ਚ ਵੀ ਜਾ ਸਕਦਾ ਵਾ। ਨਜ਼ਰ ਦੇ ਬਹੁਤ ਫਾਲਟ, ਬਹੁਤ ਕਾਜ਼।
ਇਹਦੇ ਸਿੰਪਟਮਸ ਕੀ ਹੋ ਸਕਦੇ ਨੇ?
ਦੇਖੋ, ਨਜ਼ਰ ਦਾ ਮੈਂ ਦੱਸ ਰਿਹਾ ਤੁਹਾਨੂੰ, ਇੱਕ ਤਾਂ ਉਹਨਾਂ ਚੱਲਦਾ ਭਲਾ ਬਿਜ਼ਨਸ ਬੰਦ ਹੋ ਜਾਊਗਾ, ਹੈ ਨਾ।
ਓਕੇ।
ਦੂਸਰਾ ਮੈਂ ਮੀਨਸ ਕਹਿਣ ਦਾ ਕਿ ਕੋਈ ਗੱਡੀ ਲਈ ਜਸਟ ਐਂਡ ਕਿਸੇ ਨੇ ਬੜੇ ਗੌਰ ਨਾਲ ਵੇਖੀ, ਇਹ ਗੱਡੀ ਬੜੀ ਸੋਹਣੀ ਆ, ਨਵੀਂ ਲਈ ਆ, ਹੈ ਨਾ, ਐਂਡ ਉਹਨੇ ਵੇਖ ਕੇ ਕਹਿ ਤਾ ਕਿਆ ਬਾਤ ਆ, ਬਹੁਤ ਸੋਹਣੀ ਗੱਡੀ ਆ। ਤੁਸੀਂ ਗੱਡੀ ਲੈ ਕੇ ਜਾਓਗੇ ਰੋਡ ਦੇ ਉੱਤੇ ਐਂਡ ਰੱਬ ਨਾ ਕਰੇ ਵੀ ਉਹਦਾ ਕੋਈ ਐਕਸੀਡੈਂਟ ਹੋ ਸਕਦਾ, ਜਾਂ ਵੈਸੇ ਕਿਸੇ ਨਾਲ ਲੱਗ ਗਈ, ਥੋੜ੍ਹੀ ਬਹੁਤੀ ਲੱਗ ਗਈ, ਉੱਥੇ ਕਲੇਸ਼ ਹੋ ਗਿਆ ਉੱਥੇ ਲੜਾਈ ਝਗੜਾ ਸਟਾਰਟ ਹੋ ਗਿਆ।
ਜੀ।
ਉਹਨੇ ਕਹਿ ਤਾ ਤੂੰ ਮੇਰਾ ਨੁਕਸਾਨ ਕਰਤਾ, ਤੂੰ ਮੇਰਾ ਪੰਜ ਹਜ਼ਾਰ ਭਰ, ਤੂੰ ਮੇਰਾ ਦਸ ਭਰ, ਤੂੰ ਮੇਰਾ ਉਹ ਕਰਤਾ ਕਰਤਾ। ਸੋ ਇਹਦੇ ਵਿੱਚ ਵੀ ਨਜ਼ਰ ਦਾ ਰੋਲ ਹੁੰਦਾ ਆ, ਨਜ਼ਰ ਉੱਥੇ ਵੀ ਅਸਰ ਕਰਦੀ ਹੈ, ਉੱਥੇ ਉਹਨੂੰ ਲੋੜ ਆ ਟਰੀਟਮੈਂਟ ਦੀ।
ਜੀ।
ਨਜ਼ਰ ਤੋਂ ਬਚਣ ਵਾਸਤੇ ਕੁਝ ਛੋਟੇ ਛੋਟੇ remedies ਨੇ, ਹੈ ਨਾ, ਤੇ ਅੱਗੋਂ ਆਉਣ ਵਾਲੇ ਆਪਾਂ ਜਿਹੜੇ ਐਪੀਸੋਡਸ ਆਉਣਗੇ ਉਹਨਾਂ ਵਿੱਚ ਨਜ਼ਰ ਬਾਰੇ ਵੀ ਗੱਲ ਕਰਾਂਗੇ, ਨਜ਼ਰ ਬਾਰੇ ਵੀ ਖੋਲ੍ਹ ਕੇ ਦੱਸਾਂਗਾ ਵੀ ਨਜ਼ਰ ਨਜ਼ਰ ਤੋਂ ਬਚਿਆ ਕਿਵੇਂ ਜਾ ਸਕਦਾ, ਛੋਟੇ ਛੋਟੇ ਤਰੀਕੇ ਆ।
ਜੀ।
ਸੋ ਇਹ ਮੈਂ ਜਿਹੜੀ ਗੱਲ ਇਹ ਕਰਦਾ ਪਿਆ, ਇਹ ਬੜੀ ਲੋ ਲੈਵਲ ਦੀ ਆਇਡੈਂਟੀਟੀ ਆ। ਬੇਸਿਕਲੀ ਸਾਡਾ ਜੋ ਮਕਸਦ ਹੈ ਇਸ ਪਲੇਟਫਾਰਮ ਤੋਂ, ਅਸੀਂ ਰੂਹਾਨੀਅਤ ਨਾਲ ਜੁੜਨਾ ਹੈ। ਅਸੀਂ ਆਪਣੇ ਪਰਮਾਤਮਾ ਤੇ ਅੱਲਾ, ਵਾਹਿਗੁਰੂ, ਈਸ਼ਵਰ ਦੇ ਉੱਤੇ ਬਹੁਤ ਸਟਰੋਂਗ ਬਲੀਫ ਰੱਖ ਕੇ ਚੱਲਣਾ, ਕਿਉਂਕਿ ਇਹ ਜਿਹੜਾ ਆਪਾਂ ਗੱਲ ਕਰਦੇ ਹਾਂ ਭੂਤ ਪ੍ਰੇਤ, ਆਪਣਾ ਜੋ ਵੀ ਜਿੰਨ ਪਤਾਲ ਇਹ ਤੇ ਐਂਡ ਨਜ਼ਰ ਵਗੈਰਾ ਜੋ ਵੀ ਆ, ਇਹ ਬਹੁਤ ਲੋ ਲੈਵਲ ਦੀ ਫ੍ਰੀਕੁਐਂਸੀ ਤੇ ਕੰਮ ਕਰਦੀ ਆ। ਪਰਮਾਤਮਾ ਉਹਨਾਂ ਤੋਂ ਬਹੁਤ ਬੇਅੰਤ ਆ, ਅਕਾਲ ਪੁਰਖ ਬਹੁਤ ਬੇਅੰਤ ਆ, ਉਹਦਾ ਕਿਸੇ ਨੇ ਅੰਤ ਨਹੀਂ ਪਾਇਆ।
ਬਿਲਕੁਲ ਬਿਲਕੁਲ।
ਠੀਕ ਆ, ਬਟ ਇਹ ਵਾਲੀਆਂ ਚੀਜ਼ਾਂ ਸਾਨੂੰ ਅੱਗੇ ਨਹੀਂ ਵਧਣ ਦਿੰਦੀਆਂ।
ਜੀ।
ਠੀਕ ਹੈ ਨਾ, ਇਹ ਬਹੁਤ ਲੋ ਲੈਵਲ ਦੀ ਫ੍ਰੀਕੁਐਂਸੀ ਹੈ। ਸੋ ਇਸ ਵਾਸਤੇ ਅਸੀਂ ਇਹ ਪਲੇਟਫਾਰਮ ਜਨਰੇਟ ਕੀਤਾ ਕਿ ਫਸਟ ਆਫ ਆਲ ਇੱਕ ਤਾਂ ਅਸੀਂ ਦੱਸ ਸਕੀਏ, ਅਵੇਅਰ ਕਰ ਸਕੀਏ, ਐਂਡ ਸੈਕਿੰਡ ਇਹਨਾਂ ਚੀਜ਼ਾਂ ਨੂੰ ਕੁਛ ਰਿਮੂਵ ਕਰਨ ਵਾਸਤੇ ਮੈਂ ਵੀ ਹੈਲਪ ਕਰਾਂਗਾ, ਐਂਡ ਕੁਛ ਤੁਸੀਂ ਆਪਣੇ ਲੈਵਲ ਦੇ ਉੱਤੇ ਕੰਮ ਕਰਕੇ ਘਬਰਾਓ ਨਾ, ਕਿਉਂਕਿ ਜ਼ਿੰਦਗੀ ਜੀਣ ਵਾਸਤੇ ਮਿਲੀ ਆ, ਹੈ ਨਾ।
ਜੀ।
ਜ਼ਿੰਦਗੀ ਜੀਣਾ ਐਂਡ ਜ਼ਿੰਦਗੀ ਕੱਟਣਾ, ਉਹਦੇ 'ਚ ਫਰਕ ਆ। ਹੱਸ ਕੇ ਜੀਓ, ਹਰ ਦਿਨ ਹੱਸ ਕੇ ਗੁਜ਼ਾਰੋ, ਕੀ ਪਤਾ ਕਿਹੜੀ ਘੜੀ ਕਿਹੜਾ ਪਲ ਆਖਰੀ ਹੋਵੇ। ਤੇ ਜੇ ਆਪਾਂ ਰੋ ਰੋ ਕੇ ਸਾਰੀ ਜ਼ਿੰਦਗੀ ਕੱਟ ਦਿੱਤੀ ਤੇ ਮਜ਼ਾ ਕੀ ਆਇਆ ਜ਼ਿੰਦਗੀ ਜੀਣ ਦਾ, ਹੈ ਨਾ। ਸੋ ਮੇਰਾ ਇਹ ਆਪਾਂ ਜੋ ਚੈਨਲ ਤੇ ਕ੍ਰੀਏਟ ਕੀਤਾ, ਜੋ ਆਪਾਂ ਦੇ ਰਹੇ ਹਾਂ, ਜੋ ਆਪਾਂ ਦੇਣਾ ਚਾਹਾਂਗੇ, ਉਹ ਇੱਕ ਖੁਸ਼ੀਆਂ ਵੰਡਣ ਦਾ ਪ੍ਰੋਸੈਸ ਆ।